ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ, ਪੰਜਾਬ ਦੇ ਦਰਿਆਵਾਂ ਨੂੰ ਪਲੀਤ ਹੋਣ ਤੋਂ ਬਚਾਉਣ ਲਈ ਇਕੱਤਰ ਹੋਏ ਸਮੁੱਚੀ ਸਾਧ ਸੰਗਤ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਮੈਥੋਂ ਪਹਿਲਾਂ ਬੋਲਦੇ ਆ ਲੁੰਬਾ ਜੀ ਨੇ, ਬਾਈ ਅਮਿਤੋਜ ਨੇ ਜਾਂ ਹੋਰ ਬੁਲਾਰਿਆਂ ਨੇ ਤੁਹਾਨੂੰ ਕਾਫੀ ਵਿਸਤਾਰ ਨਾਲ ਦੱਸਿਆ ਕਿ ਜੋ ਜ਼ਹਿਰਾਂ ਸਤਲੁਜ 'ਚ ਪਾ ਕੇ ਸਾਡੀਆਂ ਨਸਲਾਂ, ਸਾਡੀਆਂ ਫਸਲਾਂ, ਸਾਡੀ ਸੱਭਿਅਤਾ ਨੂੰ ਤਬਾਹ ਕੀਤਾ ਜਾ ਰਿਹਾ ਹੈ, ਸਾਡੀ ਧਰਤੀ ਨੂੰ ਬਰਬਾਦ ਕੀਤਾ ਜਾ ਰਿਹਾ ਹੈ। ਇਹ ਉਹੀ ਸਤਲੁਜ ਹੈ ਜਿਹੜੇ ਸਤਲੁਜ ਦੇ ਵਿੱਚੋਂ ਸਾਡੇ ਗੁਰੂਆਂ ਨੇ ਪਾਣੀ ਲੈ ਕੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਸੀ। ਇਹ ਉਹੀ ਸਤਲੁਜ ਹੈ ਜਿਹੜਾ ਅੰਗਰੇਜ਼ਾਂ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵਿਚਕਾਰ ਕੰਧ ਬਣ ਕੇ ਖੜਿਆ ਸੀ। ਅੱਜ ਉਹ ਸਤਲੁਜ ਨਾਂ ਦੇ ਸਤਲੁਜ ਰਹਿ ਗਿਆ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਜਿੰਨੇ ਤੁਸੀਂ ਬਰਨਾਲਾ ਵਾਸੀ ਅੱਜ ਇੱਥੇ ਆਏ ਹੋ, ਇਕੱਠੇ ਹੋਏ ਆ, ਇਸ ਤੋਂ ਪਹਿਲਾਂ ਅਸੀਂ ਲੁਧਿਆਣੇ, ਲੁਧਿਆਣੇ ਤੋਂ ਬਾਅਦ ਮੋਗਾ, ਮੋਗੇ ਤੋਂ ਬਾਅਦ ਅੱਜ ਬਰਨਾਲੇ ਆਏ ਹਾਂ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਤੁਸੀਂ ਇੱਕ ਵਾਰੀ ਦੇਖ ਕੇ ਆਇਓ, ਜਿੱਥੇ ਉਹ ਬੁੱਢਾ ਦਰਿਆ ਜਿਹੜਾ ਅੱਜ ਕੱਲ੍ਹ ਬੁੱਢਾ ਨਾਲਾ ਬਣਿਆ ਹੋਇਆ, ਉਹ ਜ਼ਹਿਰ ਜਿਹੜੀ ਸਤਲੁਜ ਪੈ ਰਹੀ ਹੈ, ਉੱਥੇ ਬੰਦੇ ਨੂੰ ਖੜ ਕੇ ਰੋਣ ਵੀ ਆਉਂਦਾ ਤੇ ਗੁੱਸਾ ਵੀ ਆਉਂਦਾ ਵੀ ਅਸੀਂ ਆਹ ਪਾਣੀ ਪੀਂਦੇ ਆ। ਉੱਥੇ ਗੈਸਾਂ ਐ ਉਬਲਦੀਆਂ, ਬੁੱਢੇ ਦਰਿਆ ਦੇ ਵਿੱਚੋਂ ਪਾਣੀ ਐ ਉਬਲਦਾ ਜਿਵੇਂ ਆਪਾਂ ਆਮ ਤੌਰ ਤੇ ਦੇਖਦੇ ਹਾਂ ਵੀ ਕੋਈ ਕੈਮੀਕਲ ਪਾ ਦਿੰਦੇ ਆ ਆਪਾਂ ਕਿਸੇ ਚੀਜ਼ ਦੇ ਵਿੱਚ, ਉਬਲਦੀ ਹੁੰਦੀ ਹੈ ਚੀਜ਼, ਜਾਂ ਜਿਵੇਂ ਆਪਾਂ ਅੱਗ ਬਾਲ ਦਿੰਦੇ ਆ ਪਾਣੀ ਥੱਲੇ ਤੇ ਪਾਣੀ ਉਬਲਦਾ। ਇੰਨੀ ਜ਼ਹਿਰ, ਇੰਨਾ ਕੈਮੀਕਲ, ਪਤਾ ਨਹੀਂ ਕਿਸ ਤਰ੍ਹਾਂ ਦਾ ਜ਼ਹਿਰ ਪਾਇਆ ਜਾ ਰਿਹਾ ਜਿਹਦੇ ਨਾਲ ਬਿਮਾਰੀਆਂ ਇੰਨੀਆਂ ਹੋ ਰਹੀਆਂ ਵੀ ਪਤਾ ਵੀ ਨਹੀਂ ਲੱਗ ਰਿਹਾ ਡਾਕਟਰਾਂ ਨੂੰ, ਕੋਈ ਟੈਸਟਾਂ 'ਚ ਵੀ ਨਹੀਂ ਆ ਰਿਹਾ। ਕਿਸ ਤਰ੍ਹਾਂ ਸਾਡੇ ਜਵਾਕ ਅਪਾਹਜ, ਲੂਲੇ, ਲੰਗੜੇ, ਅੰਨ੍ਹੇ ਕਾਣੇ ਪੈਦਾ ਹੋ ਰਹੇ ਆ, ਮੰਦਬੁੱਧੀ ਬੱਚੇ ਪੈਦਾ ਹੋ ਰਹੇ ਆ। ਆ ਸਾਰਾ ਜਿੰਨਾ ਏਰੀਆ ਪਾਣੀ ਪੀਂਦਾ, ਲੈ ਕੇ ਲੁਧਿਆਣੇ ਤੋਂ ਫਿਰੋਜ਼ਪੁਰ, ਮੋਗਾ, ਅਬੋਹਰ, ਫਾਜ਼ਿਲਕਾ, ਰਾਜਸਥਾਨ ਤੱਕ, ਉਹ ਪੀਂਦੇ ਵੀ ਆ ਤੇ ਧਰਤੀ ਨੂੰ ਵੀ ਲਾਉਂਦੇ ਆ, ਉਹ ਧਰਤੀ ਨੂੰ ਵੀ ਕੈਂਸਰ ਹੋ ਗਿਆ। ਅੱਜ ਸਭ ਤੋਂ ਵੱਡਾ ਮੁੱਦਾ ਪਾਣੀ ਦਾ, ਇਹ ਪਹਿਲੀ ਵਾਰ ਨਹੀਂ ਹੋ ਰਿਹਾ। ਜਿਹੜਾ ਸਿਕੰਦਰ ਮਹਾਨ ਤੋਂ ਲੈ ਕੇ ਪਾਣੀ ਪਿੱਛੇ ਜਿਹੜੀਆਂ ਜੰਗਾਂ ਹੁੰਦੀਆਂ ਆਈਆਂ ਨੇ, ਪਾਣੀ ਪਿੱਛੇ ਦੁਨੀਆ ਲੜਦੀ ਆਈ ਹੈ, ਮਰਦੀ ਆਈ ਹੈ, ਹਾਲਾਤ ਉਹੀ ਫਿਰ ਬਣੇ ਖੜੇ ਆ। ਤੇ ਬਹੁਤ ਵੱਡਾ ਸੰਕਟ ਜਿਹੜਾ ਪੰਜਾਬ ਦੇ ਵਿੱਚੋਂ ਪਾਣੀ ਦਾ ਆਉਣ ਵਾਲਾ, ਧਰਤੀ ਹੇਠੋਂ ਆਪਣਾ ਪਾਣੀ ਡੂੰਘਾ ਹੁੰਦਾ ਜਾਂਦਾ। ਆਪਾਂ ਹਰ ਸਾਲ ਦੇਖਦੇ ਹਾਂ ਵੀ ਆਪਣੇ 5 ਤੋਂ 7 ਫੁੱਟ ਪਾਣੀ ਥੱਲੇ ਜਾ ਰਿਹਾ। ਦਰਿਆਵਾਂ ਦਾ ਪਾਣੀ ਆਪਣਾ ਪਾ ਪਾ ਕੇ ਜ਼ਹਿਰਾਂ ਉਹ ਖਤਮ ਕਰੀ ਜਾਂਦੇ ਆ। ਤਾਂ ਆਪਣੇ ਕੋਲੇ ਬਚਿਆ ਕਿਹੜਾ ਪਾਣੀ ਹੈ? ਹੁਣ ਤੁਸੀਂ ਆਪ ਇੱਕ ਹੋਰ ਗੱਲ ਗੌਰ ਕਰਿਓ, ਤੁਹਾਡੇ ਕੋਲ ਧਰਤੀ ਹੇਠਲਾ ਪੀਣ ਵਾਲਾ ਪਾਣੀ ਨਹੀਂ ਰਿਹਾ, ਉਹ ਵੀ ਮਾੜਾ ਹੋ ਗਿਆ। ਹੁਣ ਆਪਣੇ ਬਰਨਾਲੇ ਤੁਹਾਡੇ ਇੱਥੇ ਆ ਵੀ ਟਰਾਈਡੈਂਟ ਫੈਕਟਰੀ ਆ ਧੌਲੇ, ਕਿੰਨਾ ਪਾਣੀ ਕਿੰਨਾ ਜ਼ਹਿਰ ਥੱਲੇ ਪਾਈ ਜਾਂਦੀ ਹੈ। ਸਿੱਧਾ ਸੂਆ ਆਉਂਦਾ, ਉਹ ਸੂਆ ਜਾਂਦਾ ਕਿੱਥੇ ਹੈ? ਕਿਸੇ ਨੇ ਦੇਖਿਆ ਬਾਹਰ ਨਿਕਲਦਾ? ਉਹ ਜਿੰਨੀ ਉਹਦੀ ਵੇਸਟੇਜ ਹੈ, ਜਿੰਨਾ ਉਹ ਪਾਣੀ ਜ਼ਹਿਰ ਬਣ ਜਾਂਦਾ ਵਰਤਣ ਤੋਂ ਬਾਅਦ, ਉਹ ਸਾਰਾ ਥੱਲੇ ਪਾਈ ਜਾਂਦੇ ਆ। ਉਹ ਥੱਲੇ ਪੱਥਰ 'ਚ ਜਾ ਕੇ ਰਲਦਾ। ਕਿਉਂ ਪਾਣੀ ਆਪਾਂ ਪੀਂਦੇ ਆ? ਉਹ ਪਾਣੀ ਤੋਂ ਬਚਣ ਲਈ ਆਪਾਂ ਫਿਲਟਰ ਲਾ ਲਏ ਘਰਾਂ 'ਚ, ਆਰਓ ਲਾ ਲਏ, ਉਹ ਪਾਣੀ ਪੀਣ ਲੱਗ ਗਏ। ਉਹ ਪਾਣੀ ਕਹਿੰਦੇ ਡਾਕਟਰ ਮਾੜਾ ਹੀ ਬਹੁਤ ਹੈ। ਆ ਜਿੰਨੇ ਲੋਕਾਂ ਦੇ 40 40 50 50 ਸਾਲ ਦੇ ਗੋਡੇ ਬਦਲਾਉਣੇ ਪੈ ਗਏ, ਨਵੇਂ ਸਟੀਲ ਦੇ ਗੋਡੇ ਪਾਉਣ ਲੱਗ ਗਏ, ਜੋੜ ਸਾਰੇ ਮੋਢੇ ਦੁਖਣ ਲੱਗ ਗਏ, ਇਹ ਉਹ ਪਾਣੀ ਦੀ ਬਦੌਲਤ ਆ ਜਿਹੜਾ ਆਪਾਂ ਪਾਣੀ ਫਿਲਟਰ ਵਾਲਾ 4-5 ਸਾਲ ਤੋਂ ਲਗਾਤਾਰ ਪੀ ਰਹੇ ਹਾਂ। ਕਿਉਂਕਿ ਡਾਕਟਰ ਕਹਿੰਦੇ ਵੀ ਫਿਲਟਰ ਆ ਜਿਹੜਾ ਪਾਣੀ ਚੋਂ ਸਾਰੇ ਤੱਤ ਕੱਢ ਦਿੰਦਾ ਹੈ ਜਿਹੜੇ ਸਾਡੇ ਸਰੀਰ ਨੂੰ ਲੋੜੀਂਦੇ ਹੁੰਦੇ ਆ। ਤਾਂ ਸਾਡੇ ਕੋਲੇ ਲੈ ਦੇ ਕੇ ਮਾੜਾ ਮੋਟਾ ਨਹਿਰੀ ਪਾਣੀ ਬਚਿਆ ਸੀ ਵੀ ਚਲੋ ਉਹ ਪੀ ਲੈਂਦੇ, ਉਹ ਵਾਟਰ ਬੱਸਾਂ ਰਾਹੀਂ ਇੱਥੇ ਆਉਂਦਾ ਸੀਗਾ, ਉਹ 'ਚ ਜ਼ਹਿਰਾਂ ਪਾਤੀਆਂ। ਤਾਂ ਤੁਹਾਡੇ ਕੋਲੇ ਬਚਿਆ ਕੀ ਹੈ? ਸਭ ਤੋਂ ਅਹਿਮ ਲੋੜ ਆ, ਆਪਾਂ ਕਹਿੰਦੇ ਆਪਾਂ ਜ਼ਮੀਨਾਂ ਬਚਾ ਲਓ। ਆਪਾਂ ਜ਼ਮੀਨਾਂ ਬਚਾਉਣ ਖਾਤਰ ਦਿੱਲੀ ਜਾ ਕੇ ਲੜੇ, 12-13 ਮਹੀਨੇ ਉੱਥੇ ਮੋਰਚਾ ਲੱਗਿਆ, ਬੰਦੇ ਵੀ ਸ਼ਹੀਦ ਹੋਏ ਉੱਥੇ, ਉਹਨਾਂ ਦੀਆਂ ਮੌਤਾਂ ਹੋਈਆਂ। ਕਿੱਡਾ ਬੜਾ ਸੰਘਰਸ਼ ਪੰਜਾਬ, ਹਰਿਆਣਾ ਨਾਲ ਹੋਰ ਸੂਬਿਆਂ ਨੇ ਰਲ ਕੇ ਲੜਿਆ। ਪਰ ਜੇ ਪਾਣੀ ਨਾ ਬਚਿਆ, ਪਾਣੀ ਜ਼ਹਿਰ ਬਣ ਗਿਆ, ਉਹ ਜ਼ਮੀਨਾਂ ਵੀ ਕਿਹੜੇ ਕੰਮ? ਧਰਤੀ ਤਾਂ ਵੈਸੇ ਬੰਜਰ ਹੋ ਜਾਣੀ ਹੈ। ਸੋ ਸਭ ਤੋਂ ਵੱਡਾ ਸਵਾਲ ਆ, ਪਰ ਇਹਨਾਂ ਤੇ ਬੋਲਣ ਨੂੰ ਕੋਈ ਤਿਆਰ ਨਹੀਂ। ਜੇ ਕੋਈ ਬੋਲਦਾ, ਹੁਣ ਪਰਸੋਂ ਵੀ ਤੁਸੀਂ ਪਾਰਲੀਮੈਂਟ ਦੇ ਵਿੱਚ ਬੋਲਿਆ ਹੋਇਆ ਲੋਕ ਸਭਾ ਦਾ ਮੈਂਬਰ ਆ ਲੁਧਿਆਣੇ ਤੋਂ ਰਾਜਾ ਵੜਿੰਗ, ਉਹਨੂੰ ਸੁਣ ਲਓ, ਸ਼ਰੇਆਮ ਉਹਨਾਂ ਦੇ ਹੱਕ 'ਚ ਭੁਗਤੀ ਜਾਂਦਾ ਵੀ ਜਿਹੜੀਆਂ ਡਾਈਂਗ ਫੈਕਟਰੀਆਂ ਲੱਗੀਆਂ ਨੇ, ਉੱਨ ਰੰਗਣ ਵਾਲੀਆਂ ਫੈਕਟਰੀਆਂ, ਸਭ ਤੋਂ ਖਤਰਨਾਕ ਜਿਹੜਾ ਪੰਜਾਬ ਨੂੰ ਮਾਰ ਪੈ ਰਹੀ ਹੈ, ਜਿਹੜੀਆਂ ਗੈਰ ਕਾਨੂੰਨੀ ਤੌਰ ਦੇ ਉੱਤੇ ਲੁਧਿਆਣੇ ਦੇ ਵਿੱਚ ਜਿੰਨੀਆਂ ਉੱਨ ਰੰਗਣ ਵਾਲੀਆਂ ਫੈਕਟਰੀਆਂ ਲੱਗੀਆਂ ਨੇ, ਜਿਹੜੀਆਂ ਪੂਰੇ ਦੱਖਣ ਭਾਰਤ ਦੇ ਵਿੱਚ ਉੱਥੋਂ ਦੀਆਂ ਹਾਈ ਕੋਰਟਾਂ ਨੇ ਬੈਨ ਕੀਤੀ, ਸਭ ਤੋਂ ਮਾੜੀ ਗੱਲ ਇਹ ਆ। ਪਰ ਹਜ਼ਾਰਾਂ ਫੈਕਟਰੀਆਂ ਲੁਧਿਆਣੇ 'ਚ ਲੱਗ ਗਈਆਂ ਆ ਕੇ, ਨਵੀਂ ਸਰਕਾਰ ਵੇਲੇ ਹੋਰ ਲੱਗੀ ਜਾਂਦੀਆਂ ਨੇ। ਆ ਪਿੱਛੇ ਜਿਹੇ 30-35 ਫੈਕਟਰੀਆਂ ਸਰਕਾਰ ਨੇ ਸੀਲ ਕਰਤੀਆਂ, ਇੱਕ ਵਾਰੀ ਰੌਲਾ ਪਿਆ ਜੀ। ਤਾਂ ਦਿੱਲੀ ਕਿਸੇ ਦਾ ਫੋਨ ਆਇਆ, ਦਿੱਲੀਓਂ ਫੈਕਟਰੀਆਂ ਚੱਲ ਪਈਆਂ। ਸ਼ਰੇਆਮ ਉੱਥੋਂ ਦਾ ਜਿਹੜਾ ਇੱਕ ਐਮਐਲਏ ਆ, ਕੀ ਨਾਮ ਦਾ ਪਤਾ ਨਹੀਂ, ਜਿਹੜਾ ਕਹਿੰਦਾ ਸੀਗਾ, ਨਹੀਂ ਭੋਲਾ ਨਹੀਂ, ਜਿਹੜਾ ਕਹਿੰਦਾ ਹੈਲਮਟ ਪਾ ਕੇ ਆਇਓ, ਜਿਹੜੀਆਂ ਲੱਤਾਂ ਤੋੜਾਂਗੇ। ਪੱਪੀ, ਪੱਪੀ ਨਹੀਂ, ਇੱਕ ਹੋਰ ਆ ਗੋਪੀ, ਪਤਾ ਨਹੀਂ ਗੋਗੀ, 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 ਗੋਗੀ ਨੇ ਸ਼ਰੇਆਮ ਉੱਥੇ ਜਿਹੜੇ ਵਾਤਾਵਰਨ ਵਾਲੇ ਖੜੇ ਸੀਗੇ, ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ, ਉਹਨਾਂ ਨੂੰ ਇਹ ਕਿਹਾ ਮੀਟਿੰਗ ਦੇ ਵਿੱਚ, ਨਾਲ ਉੱਥੇ ਫੈਕਟਰੀਆਂ ਦੇ ਮਾਲਕ ਬੈਠੇ ਸੀ, ਵੀ ਜਿਹੜਾ ਬੰਦਾ ਇਹਨਾਂ ਦੀਆਂ ਫੈਕਟਰੀਆਂ ਜਾਊਗਾ ਕੋਈ ਚੈੱਕ ਕਰਨ, ਆਪਦੇ ਹੈਲਮਟ ਪਾ ਕੇ ਜਾਇਓ। ਮੁੜ ਕੇ ਇਹ ਨਾ ਸੋਚੇ ਵੀ ਸਾਡੀਆਂ ਉੱਥੇ ਲੱਤਾਂ ਬਾਹਾਂ ਤੋੜਤੀਆਂ, ਸਿਰ ਪਾੜਤਾ। ਸ਼ਰੇਆਮ ਹੱਕ ਭੁਗਤਦੇ ਆ। ਰਾਜਾ ਵੜਿੰਗ ਸ਼ਰੇਆਮ ਪਾਰਲੀਮੈਂਟ ਦੇ ਵਿੱਚ ਜਾ ਕੇ ਬੋਲਦਾ ਕਿ ਡਾਈਂਗ ਫੈਕਟਰੀਆਂ ਵਾਲੇ ਬੰਦ ਕਰਕੇ ਭੱਜ ਰਹੇ ਨੇ। ਸਾਡੇ ਤੇ ਬਹੁਤ ਵਾਰੀ ਸਵਾਲ ਉੱਠੇ ਵੀ ਇਹ ਫੈਕਟਰੀਆਂ ਦੇ ਖਿਲਾਫ ਹੈ, ਇੰਡਸਟਰੀ ਦੇ ਖਿਲਾਫ ਹੈ। ਯਾਰ ਜਿਹੜੀ ਇੰਡਸਟਰੀ ਸਾਨੂੰ ਮਾਰ ਰਹੀ ਹੈ, ਜ਼ਹਿਰਾਂ ਦੇ ਰਹੀ ਹੈ, ਸਾਡੇ ਜਵਾਕ ਨਹੀਂ ਜੰਮਣੇ ਇੱਥੇ, ਸਾਡੀ ਧਰਤੀ ਜ਼ਹਿਰੀਲੀ ਹੋ ਗਈ, ਧਰਤੀ ਨੂੰ ਵੀ ਕੈਂਸਰ ਹੋ ਗਿਆ, ਅਸੀਂ ਉਹ ਫੈਕਟਰੀਆਂ ਕੀ ਕਰਨੀਆਂ ਬਈ? ਫੈਕਟਰੀਆਂ ਹੋਰ ਬਹੁਤ ਤਰ੍ਹਾਂ ਦੀਆਂ ਨੇ, ਉਹ ਲਾ ਲਓ। ਇਹਦਾ ਸ਼ੁਕਰ ਕਰੋ ਤੁਸੀਂ ਲੋਕਾਂ ਨੇ ਉੱਠ ਕੇ ਰੌਲਾ ਪਾ ਲਿਆ। ਉਦੋਂ ਇੱਕ ਮੱਤੇਵਾੜਾ ਬਚਾਓ ਜੰਗਲ ਕਮੇਟੀ ਬਣੀ, ਉਹਨਾਂ ਨੇ ਉਦੋਂ ਉਪਰਾਲਾ ਕੀਤਾ, ਨਹੀਂ ਉੱਥੇ ਵੀ ਲਾ ਦੇਣੀ ਸੀਗੀ। ਪਹਿਲਾਂ ਕੈਪਟਨ ਨੇ ਸ਼ੁਰੂ ਕਰ ਲਿਆ ਕੰਮ, ਕੰਡੇ ਬਾਦਲਾਂ ਨੇ ਬੀਜੇ ਸੀ, ਆ ਭੰਤ ਵੀ ਉਹ ਰਾਹ ਤੁਰ ਪਿਆ ਸੀ। ਇਹ ਤਾਂ ਲੋਕਾਂ ਨੇ ਉੱਠ ਕੇ ਰੌਲਾ ਪਾ ਲਿਆ, ਉਹ ਰੁਕ ਗਿਆ ਕੰਮ। ਹੁਣ ਉੱਥੇ ਤੁਸੀਂ ਦੇਖੋ ਮੱਤੇਵਾੜੇ ਦੇ ਵਿੱਚ ਜਿਹੜੀ ਜ਼ਮੀਨ ਸੀਗੀ, ਜਿਹੜੀ ਸਰਕਾਰ ਨੇ ਫੈਸਲਾ ਕੀਤਾ ਸੀ ਵੀ ਇਹ ਜ਼ਮੀਨ ਪੰਚਾਇਤਾਂ ਨੂੰ ਦੇਣੀ ਆ, ਉਹਨਾਂ ਲੋਕਾਂ ਨੂੰ ਦੇਣੀ ਆ ਜਿਨ੍ਹਾਂ ਲੋਕਾਂ ਕੋਲੇ ਵਾਹੁੰਦੇ ਨੇ। ਆਹ ਪਰਸੋਂ ਆ ਕੇ ਗਲਾਡਾ ਵਾਲਿਆਂ ਨੇ ਸਾਰੀ ਜ਼ਮੀਨ ਫੇਰ ਵਾਹ ਲਈ ਆ ਕੇ, 400-500 ਕਿੱਲਾ ਜ਼ਮੀਨ ਆ, 500। ਪਰ ਆਪਾਂ ਜਿਹੜੀ ਲੜਾਈ ਲੜਨੀ ਹੈ ਉਹ ਲੜਨ ਨੂੰ ਤਿਆਰ ਨਹੀਂ ਹੈਗੇ, ਜਾਂ ਉਧਰ ਨੂੰ ਮੂੰਹ ਨਹੀਂ ਕਰਦੇ। ਅਸੀਂ ਹੋਰ ਹੀ ਪਿੰਡਾਂ ਦੀਆਂ ਸਿਆਸਤਾਂ ਕਰੀ ਜਾਂਦੇ ਹਾਂ, ਸ਼ਹਿਰਾਂ ਦੀਆਂ ਸਿਆਸਤਾਂ ਕਰੀ ਜਾਂਦੇ ਹਾਂ। ਆਹ ਡੀਸੀ ਬਣਾ ਲਓ, ਆਹ ਸਰਪੰਚ ਬਣਾ ਲਓ, ਆਹ ਮੈਂਬਰ ਬਣਾ ਲਓ, ਆਹ ਕਰਾ ਲਓ, ਆਹ ਬਣਾ ਲਓ। ਜਿਹੜਾ ਵੀ ਬੰਦਾ ਇੱਥੇ ਪਾਵਰ ਚ ਆਉਂਦਾ, ਸੱਤਾ ਚ ਆਉਂਦਾ, ਚਾਹੇ ਕੋਈ ਐਮਪੀ ਬਣਦਾ, ਐਮਐਲਏ ਬਣਦਾ, ਸਰਕਾਰ ਬਣਦੀ ਹੈ, ਉਹ ਸਾਰੇ ਇਹਨਾਂ ਕਾਰਪੋਰੇਟਾਂ ਦੇ, ਇਹਨਾਂ ਵੱਡੇ ਘਰਾਣਿਆਂ ਦੇ ਹੱਕ 'ਚ ਹੀ ਭੁਗਤਦੇ ਆ। ਕਿਉਂ? ਮੋਟਾ ਫੰਡ, ਮੋਟਾ ਚੰਦਾ, ਮੋਟਾ ਰੁਪਈਆ ਚੜ੍ਹਾਵਾ ਚੜ੍ਹਦਾ। ਇਸੇ ਕਰਕੇ ਗੋਗੀ ਵਰਗੇ, ਰਾਜੇ ਵੜਿੰਗ ਵਰਗੇ ਸ਼ਰੇਆਮ ਦੇ ਹੱਕ ਭੁਗਤਦੇ ਆ ਵੀ ਹਾਂ, ਇਹ ਡਾਈਂਗ ਫੈਕਟਰੀਆਂ ਲੱਗਣੀਆਂ ਚਾਹੀਦੀਆਂ। ਆਪਾਂ ਇਹ ਕਹਿੰਦੇ ਵੀ ਤੁਸੀਂ ਸਾਰੇ ਬੰਦੇ ਜਿਹੜੇ ਇਹਨਾਂ ਫੈਕਟਰੀਆਂ ਦੇ ਹੱਕ 'ਚ ਆ, ਤੁਸੀਂ ਆਪਣੇ ਪਰਿਵਾਰ ਲੈ ਕੇ ਉੱਥੇ ਆ ਜਾਓ ਬੁੱਢੇ ਦਰਿਆ ਤੇ, ਉੱਥੋਂ ਪਾਣੀ ਗਲਾਸ ਤਾਂ ਬਹੁਤ ਦੂਰ ਦੀ ਗੱਲ ਹੈ, ਘੁੱਟ ਭਰ ਲਓ, ਉੱਥੇ ਖੜ ਕੇ ਦੇਖ ਕੇ ਆਓ। ਮੈਂ ਤੁਹਾਨੂੰ ਅਪੀਲ ਕਰਦਾ, ਇੱਥੋਂ ਪਿੰਡਾਂ 'ਚੋਂ ਲੋਕਾਂ ਨੂੰ ਗੱਡੀਆਂ ਬੱਸਾਂ ਕਰਾ ਕੇ ਲੈ ਕੇ ਜਾਓ ਤੇ ਦਿਖਾਓ ਮੌਕਾ। ਉੱਥੇ ਖੜਨਾ ਮੁਸ਼ਕਲ ਹੋ ਜਾਂਦਾ 10 ਮਿੰਟ, ਇੰਨੀ ਹਵਾ, ਇੰਨੀ ਜ਼ਹਿਰ ਚੜ੍ਹਦੀ ਹੈ, ਮੁਸ਼ਕ ਚੜ੍ਹਦਾ ਨੱਕ ਨੂੰ, ਆ ਚਮੜੀ ਮੱਚਣ ਲੱਗ, ਅੱਖਾਂ ਮੱਚਣ ਲੱਗ ਜਾਂਦਾ, ਸੰਘ ਮੱਚਣ ਲੱਗ ਜਾਂਦਾ, ਇੰਨਾ ਜ਼ਹਿਰੀਲਾ ਪਾਣੀ ਹੈ। ਤੇ ਉਹ ਸਾਰਾ ਪਾਣੀ ਸਤਲੁਜ 'ਚ ਪੈਂਦਾ ਤੇ ਉਹ ਆਪਾਂ ਪੀਂਦੇ ਹਾਂ। ਦੁਨੀਆ ਦਾ ਕਾਨੂੰਨ ਕਹਿੰਦਾ ਵੀ ਤੁਸੀਂ ਕੋਈ ਪਾਣੀ ਸਾਫ਼ ਕਰਕੇ ਵੀ, ਟਰੀਟ ਕਰਕੇ ਵੀ, ਇੱਕ ਚਮਚਾ ਪਾਣੀ ਦਾ ਵੀ ਕਿਸੇ ਦਰਿਆ 'ਚ ਨਹੀਂ ਪਾ ਸਕਦੇ, ਨਦੀ 'ਚ ਨਹੀਂ ਪਾ ਸਕਦੇ, ਕਿਸੇ ਚੱਲਦੇ ਪੀਣ ਯੋਗ ਪਾਣੀ 'ਚ ਨਹੀਂ ਪਾ ਸਕਦੇ, ਸਾਫ਼ ਕਰਕੇ। ਇਹ ਸਾਫ਼ ਤਾਂ ਦੂਰ ਦੀ ਗੱਲ, ਸਿੱਧਾ ਹੀ ਪਈ ਜਾਂਦਾ।
ਸੋ ਇਸ ਕਰਕੇ ਤੁਹਾਡੇ ਕੋਲ ਅਸੀਂ ਆਏ ਆ, ਮਸਲਾ ਬਹੁਤ ਗੰਭੀਰ ਆ। ਇਹ ਨਾ ਸੋਚੋ ਵੀ ਇਹ ਪਾਣੀ ਪੰਜ ਜ਼ਿਲ੍ਹੇ ਪੀਂਦੇ ਆ, ਸੱਤ ਜ਼ਿਲ੍ਹੇ ਪੀਂਦੇ ਆ, ਇਹਦਾ ਪੂਰੇ ਪੰਜਾਬ ਦੀ ਸਮੱਸਿਆ ਆ। ਮੇਰੇ ਪਿੰਡ ਨੂੰ ਨਹਿਰ ਜਾਂਦੀ ਹੈ ਜਿਹੜੀ ਮੇਰੇ ਪਿੰਡ ਕੋਲ ਦੀ ਆ, ਟੱਲੇ ਵਾਲੇ ਕੋਲ ਦੀ ਜਾਂਦੀ ਹੈ ਜਿਹੜੀ ਨਹਿਰ, ਮੇਰੇ ਪਿੰਡਾਂ ਕੋਲ ਦੀ ਬਠਿੰਡੇ ਜਾਂਦੀ ਹੈ। ਅਸੀਂ ਪਿੰਡੋਂ ਤੁਰੇ ਇੱਕ ਦਿਨ, ਜਿੱਥੋਂ ਨਹਿਰ ਨਿਕਲਦੀ ਆ ਉੱਥੋਂ ਤੱਕ ਗਏ। ਦੋਰਾਹੇ ਹੋਏ ਤਿੰਨ ਹੁੰਦੀਆਂ ਨੇ, ਉਦੋਂ ਗਾਹਾਂ ਇੱਕ ਆ ਨੀਲੋਂ ਕੋਲ ਦੀ ਲੰਘਦੀ ਹੈ। ਅਸੀਂ ਉਹ ਮਾਛੀਵਾੜੇ ਤੋਂ ਪਰੇ ਤੱਕ ਗਏ, ਘੱਟੋ ਘੱਟ 100-150 ਥਾਂ, ਇੱਕ ਨਹੀਂ 100-150 ਥਾਵਾਂ ਦੇ ਉੱਤੇ ਲੋਕਾਂ ਦੇ ਪਿੰਡਾਂ ਦਾ, ਸ਼ਹਿਰਾਂ ਦਾ ਸੀਵਰੇਜ ਦਾ ਪਾਣੀ ਸਾਰਾ ਨਹਿਰ 'ਚ ਪਈ ਜਾਂਦਾ। ਜਿੰਨੀ ਲੋਕਾਂ ਦੀ ਟੱਟੀ ਪਿਸ਼ਾਬ ਆ, ਗੋਹਾ, ਕੋਈ ਪਸ਼ੂਆਂ ਦਾ ਮੂਤ ਆ, ਸਾਰਾ ਉਹ ਵਿੱਚ ਪਈ ਜਾਂਦਾ। ਮਾਛੀਵਾੜੇ ਦੇ ਵਿੱਚ ਕਸਬਾ ਮਾਛੀਵਾੜਾ, ਉੱਥੇ ਸਾਰਾ ਪਾਣੀ ਘੱਟੋ ਘੱਟ ਅੱਧੀ ਨਹਿਰ ਜਿੰਨਾ ਪਾਣੀ ਇਹਦੇ 'ਚ ਪਈ ਜਾਵੇ। ਮੈਂ ਪ੍ਰਧਾਨ ਨੂੰ ਫੋਨ ਲਾਇਆ ਜਾ ਕੇ, ਨੰਬਰ ਲੈ ਕੇ ਉੱਥੋਂ ਮਾਛੀਵਾੜੇ ਤੋਂ, ਮੈਂ ਕਿਹਾ ਤੁਹਾਡਾ ਆਹ ਪਾਣੀ ਨਹਿਰ 'ਚ ਪੈਂਦਾ ਹੈ। ਕਹਿੰਦਾ ਸਾਡੇ ਸੀਵਰੇਜ ਦਾ ਕੰਮ ਚੱਲਦਾ ਸੀ ਤਾਂ ਪਾਤਾ। ਮੈਂ ਕਿਹਾ ਇਹ ਪਾਣੀ ਅਸੀਂ ਪੀਂਦੇ ਹਾਂ ਗਾਹਾਂ। ਮੇਰਾ ਪਿੰਡ ਜਾਂ ਹੋਰ ਬਹੁਤ ਪਿੰਡ ਜਿਹੜੇ ਨਹਿਰ ਤੇ ਆ, ਸਾਡੇ ਪਿੰਡਾਂ ਦੇ ਵਾਟਰ ਵਰਕਸ ਉਹ ਨਹਿਰੀ ਪਾਣੀ ਦੇ ਉੱਤੇ ਲੱਗੇ ਹੋਏ ਆ। ਸਾਰਾ ਵਾਟਰ ਵਰਕਸ ਪਾਣੀ ਨਹਿਰੀ ਪਾਣੀ ਆਉਂਦਾ ਤੇ ਅਸੀਂ ਉਹ ਪਾਣੀ ਪੀਂਦੇ ਆ। ਸੋ ਇਹ ਇਕੱਲਾ ਸਤਲੁਜ ਦਾ ਮਸਲਾ ਨਹੀਂ, ਅਕੈਲੇ ਬਾਂਦਰ ਪਿੰਡ ਦੀ ਘਟਨਾ ਤਲਵੰਡੀ ਸਾਬੋ ਕੋਲੇ, ਸ਼ਰੇਆਮ ਹੀ ਬੰਦਾ ਇੱਕ ਚੱਲਦੇ ਪਾਣੀ 'ਚ ਆਪਦੇ ਘਰੋਂ ਪਾਣੀ ਪਾਈ ਬੈਠਾ। ਆਪਾਂ ਵੀ ਐਂ ਕਰਦੇ ਆ। ਆਪਾਂ ਕਿੰਨੇ ਬੰਦੇ ਇੱਥੇ ਬਹੁਤੇ ਇਹੋ ਜਿਹੇ ਬੈਠੇ ਹੋਵਾਂਗੇ ਜਿਹੜੇ ਸਾਰਾ ਆਪਣਾ ਜ਼ਹਿਰੀਲਾ ਪਾਣੀ, ਜਿੰਨਾ ਮਾੜਾ ਪਾਣੀ ਹੈ, ਧਰਤੀ 'ਚ ਬੋਰ ਕਰਕੇ ਪਾ ਦਿੰਦੇ ਆ ਤੇ ਉਹੀ ਪੱਥਰ ਚੋਂ ਕੱਢ ਕੇ ਪਾਣੀ ਅਸੀਂ ਪੀਂਦੇ ਆ। ਜਿੱਥੇ ਮਰਜ਼ੀ ਵਗ ਜਾਓ, ਜਿਹੜਾ ਮਰਜ਼ੀ ਸੂਆ ਦੇਖ ਲਓ, ਨਹਿਰ ਦੇਖ ਲਓ, ਕੱਸੀ ਦੇਖ ਲਓ, ਉਹਨਾਂ 'ਚ ਲੋਕ ਪਾਣੀ ਸਿੱਧੀਆਂ ਪਾਈਪਾਂ ਪਾਈ। ਸੋ ਇਸ ਕਰਕੇ ਤੁਹਾਡੇ ਕੋਲੇ ਬੇਨਤੀ ਕਰਨ ਆਏ ਆ ਕਿ ਆਪਾਂ ਅਗਸਤ ਦੇ ਵਿੱਚ ਵੱਡਾ ਮਾਰਚ ਰੱਖਿਆ ਹੈ ਲੁਧਿਆਣੇ 'ਚ, ਤੇ 15 ਸਤੰਬਰ ਤੱਕ ਆਪਾਂ ਇਹਨੂੰ ਬੰਨ੍ਹ ਮਾਰਨ ਦਾ ਐਲਾਨ ਕੀਤਾ ਹੋਇਆ, ਕਿਉਂਕਿ ਇਹ ਬਹੁਤ ਹੋ ਗਿਆ। ਬਹੁਤ ਸਰਕਾਰਾਂ ਕੋਲੇ ਜਾ ਕੇ, ਸਪੀਕਰਾਂ ਕੋਲੇ, ਕਮੇਟੀ ਬਣੀ ਹੈ ਸੱਤ ਮੈਂਬਰੀ ਵਿਧਾਨ ਸਭਾ ਦੀ, ਭੋਲਾ ਗਰੇਵਾਲ ਲੁਧਿਆਣੇ ਦਾ ਐਮਐਲਏ ਆ, ਉਹਦਾ ਚੇਅਰਮੈਨ ਹੈ, ਇਹ ਅਲੀ ਵਰਗੇ, ਜਾਖੜ ਵਰਗੇ ਉਹਦੇ ਮੈਂਬਰ ਨੇ, ਉਹਨਾਂ ਕੋਲ ਵੀ ਗਏ ਆ। ਹੁਣ ਪਿੱਛੇ ਟੀਮ ਸਾਡੀ ਜਾ ਕੇ ਕੁਲਤਾਰ ਸੰਧਵਾਂ ਨੂੰ ਮਿਲ ਕੇ ਸਪੀਕਰ, ਉਹਦੇ ਚੇਅਰਮੈਨ ਨੂੰ ਮਿਲੇ, ਉਹ ਬਸ ਉਹੀ ਖਾਨਾ ਪੂਰਤੀ ਕਰ ਰਹੇ ਆ, ਨਹੀਂ ਕਰ ਰਹੇ ਆ, ਨਹੀਂ ਕਰਾ ਰਹੇ ਆ। ਸੋ ਕਰਦਿਆਂ ਕਰਾਉਂਦਿਆਂ ਨੂੰ ਇਹ ਪਿਛਲੇ 25, 30, 40 ਸਾਲ ਤੋਂ ਪਾਣੀ ਐਂ ਪਈ ਜਾਂਦਾ। ਇਹੀ ਕੁਲਤਾਰ ਸੰਧਵਾਂ ਵਰਗੇ, ਇਹੀ ਭਗਵੰਤ ਮਾਨ ਵਰਗੇ ਜਾਂ ਇਹੀ ਦੂਜੀਆਂ ਪਾਰਟੀਆਂ ਵਾਲੇ ਉੱਥੇ ਜਾ ਕੇ ਫੋਟੋਆਂ ਕਰਾਉਂਦੇ ਰਹੇ ਆ, ਉੱਥੇ ਜਾ ਕੇ ਵੀਡੀਓ ਬਣਾਉਂਦੇ ਰਹੇ ਵੀ ਦੇਖੋ ਜੀ ਆਹ ਜ਼ਹਿਰ ਲੋਕਾਂ ਨੂੰ ਪਈ ਜਾ ਰਹੀ ਹੈ। ਅੱਜ ਸਰਕਾਰ 'ਚ ਆ ਗਏ, ਅੱਜ ਖੜ ਕਿੱਥੇ ਗਏ? ਉਹਨਾਂ ਨਾਲ ਹੀ ਜਿਹੜੇ ਜ਼ਹਿਰਾਂ ਪਈ ਜਾਂਦੇ।
ਸੋ ਬੇਨਤੀ ਇਹ ਹੈ ਕਿ ਅੱਜ ਬਰਨਾਲੇ ਆਏ ਆ, ਤੁਸੀਂ ਇਕੱਠੇ ਹੋਏ ਆ, ਤੁਸੀਂ ਇਹ ਲਹਿਰ ਆਪੋ ਆਪਣੇ ਪਿੰਡਾਂ 'ਚ ਲਾਮਬੰਦੀ ਆਪਾਂ ਕਰਨੀ ਵੀ 15 ਸਤੰਬਰ ਨੂੰ ਜੇ ਸਰਕਾਰ ਨਹੀਂ ਹੱਲ ਕਰਦੀ ਮਸਲੇ ਦਾ, 15 ਸਤੰਬਰ ਨੂੰ ਹਰ ਹਾਲ ਦੇ ਵਿੱਚ ਇਹ ਬੰਨ੍ਹ ਮਾਰਿਆ ਜਾਊਗਾ। ਇਹ ਬੰਨ੍ਹ ਤਾਂ ਮਾਰਿਆ ਜਾਊ ਜੇ ਪੂਰਾ ਪੰਜਾਬ। ਹੁਣ ਜੇ ਸੋਚਾਂ ਵੀ ਅਸੀਂ 100, 50, 200 ਬੰਦਾ ਨਹੀਂ ਉੱਠ, ਉਹਨਾਂ ਨੇ ਲਾ ਕੇ ਫੋਰਸਾਂ ਘੇਰ। ਜੇ ਪੂਰਾ ਪੰਜਾਬ ਉੱਠ ਕੇ, ਇਹ ਮਸਲਾ ਬਹੁਤ ਗੰਭੀਰ ਆ। ਜਿਹੜਾ ਮਰਨਾ ਜ਼ਹਿਰਾਂ ਖਾ ਪੀ ਕੇ ਤਾਂ ਮਰੀ ਜਾਓ, ਠੀਕ ਆ, ਫਿਰ ਬੈਠੇ ਮਰੀ ਜਾਵਾਂਗੇ। ਹੁਣ ਜਿਹਨੂੰ ਐਂ ਲੱਗਦਾ ਕਿ ਉੱਥੇ ਜਾ ਕੇ ਕੋਈ ਚੱਕਰ ਨਾ ਪੈ ਜਾਏ, ਕੋਈ ਪੰਗਾ ਨਾ ਪੈ ਜੇ, ਤੇ ਆਪਾਂ ਘਰੇ ਕੁੰਡਾ ਲਾ ਕੇ, ਏਸੀ ਲਾ ਕੇ ਛੱਡ ਕੇ ਸੌਂ ਜਾਓ, ਉਹ ਤਾਂ ਵੈਸੇ ਹੀ ਮਰ ਜਾਓਗੇ। ਪਾਣੀ ਤਾਂ ਆਪਾਂ 24 ਘੰਟੇ ਹੀ ਵਰਤਦੇ ਆ, ਆਟਾ ਗੁੰਨ੍ਹਦੇ ਆ, ਦਾਲ ਬਣਾਉਂਦੇ ਆ, ਸਬਜ਼ੀ ਬਣਾਉਂਦੇ ਆ, ਪਸ਼ੂਆਂ ਨੂੰ ਪਿਆਉਂਦੇ ਆ, ਆਪ ਪੀਂਦੇ ਆ, ਪਾਣੀ ਹੀ ਆ 24 ਘੰਟੇ ਵਰਤਣ ਵਾਲਾ। ਤੇ ਉਹ ਪਾਣੀ ਜ਼ਹਿਰ ਮਿਲਾ ਕੇ ਆਪਾਂ ਵੈਸੇ, ਅਸਲ ਦੇ ਵਿੱਚ ਇਹ ਉਹੀ ਗੱਲ ਆ ਜਾਂਦੀ ਆ ਵੀ ਇਹ ਇੱਕ ਤਰ੍ਹਾਂ ਦਾ ਅੱਤਵਾਦ, ਅਸਲ ਇਹਨੂੰ ਅੱਤਵਾਦ ਕਹਿੰਦੇ ਆ। ਇਹ ਕਿਸੇ ਕੌਮ ਦੀ ਜਦੋਂ ਨਸਲ ਤੁਸੀਂ ਕਰਨੀ ਹੈ, ਕਿਸੇ ਕੌਮ ਦੀ ਨਸਲ ਦਾ ਘਾਣ ਕਰਨਾ ਹੈ, ਉਹਨਾਂ ਨੂੰ ਖਤਮ ਕਰਨਾ ਹੈ, ਤਾਂ ਉਹ ਇਸ ਤਰ੍ਹਾਂ ਹੀ ਹੁੰਦਾ। ਉਹਨਾਂ ਦੇ ਕੁਦਰਤੀ ਵਸੀਲਿਆਂ ਨੂੰ, ਕੁਦਰਤੀ ਸਾਧਨਾਂ ਨੂੰ ਬਰਬਾਦ ਕਰਕੇ, ਜ਼ਹਿਰੀਲੇ ਕਰਕੇ, ਤਬਾਹ ਕਰਕੇ ਕਿਸੇ ਕੌਮ ਨੂੰ ਖਤਮ ਕੀਤਾ ਜਾਂਦਾ। ਸੋ ਸਾਡੇ ਵਰਗਾ ਪਾਣੀ ਤਾਂ ਦੁਨੀਆ 'ਚ ਕਿਤੇ ਨਹੀਂ ਹੈਗਾ। ਪੰਜਾਂ ਪਾਣੀਆਂ ਦੀ ਧਰਤੀ, ਅੱਜ ਤੁਸੀਂ ਦੇਖ ਲਓ ਵੀ ਆਪਣੇ ਹਾਲਾਤ ਕੀ ਬਣੇ ਪਏ ਆ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀਗੀਆਂ। ਹਰ ਜ਼ਿਲ੍ਹੇ ਦੇ ਵਿੱਚ ਆਪਣੀ ਹਰ ਹਫ਼ਤੇ ਬਾਅਦ ਇੱਕ ਮੀਟਿੰਗ ਹੁੰਦੀ ਹੈ। ਲੁਧਿਆਣਾ, ਮੋਗਾ, ਬਰਨਾਲਾ ਤੋਂ ਬਾਅਦ ਫਰੀਦਕੋਟ, ਫਿਰੋਜ਼ਪੁਰ, ਇਸ ਤਰ੍ਹਾਂ ਸਾਰੇ ਜ਼ਿਲ੍ਹਿਆਂ 'ਚ ਆਪਾਂ ਜਾਣਾ। ਤੁਹਾਨੂੰ ਅਪੀਲ ਇੰਨੀ ਆ ਵੀ ਆਪਾਂ ਹੁਣ ਥੱਲੇ ਬੈਠਾਂਗੇ, ਆਪਾਂ ਨੇੜੇ ਇੱਕ ਵਾਰੀ ਆਪਸ ਵਿੱਚ ਵਿਚਾਰ ਚਰਚਾ ਵਾਲੀ ਮੀਟਿੰਗ ਰੱਖਾਂਗੇ, ਕਿਉਂਕਿ ਇਹਦਾ ਇਕੱਲਾ ਬੋਲਤਾ ਤੁਹਾਨੂੰ ਮੈਂ ਵਿਸਤਾਰ ਨਾਲ ਦੱਸੀਆਂ ਨੇ ਕੁਝ ਗੱਲਾਂ ਵੀ ਕੀ ਕੀ ਉੱਥੇ ਕਰਨ ਵਾਲਾ ਹੈ ਜਾਂ ਕੀ ਕੀ ਪਹਿਲਾਂ ਅਸੀਂ ਕੀਤਾ ਜਾਂ ਕੀ ਅੱਗੇ ਕਰਨਾ ਹੈ। ਇਹ ਤੋਂ ਇਲਾਵਾ ਤੁਹਾਡੇ ਕਿਹੜੇ ਸੁਝਾਅ, ਆਪਾਂ ਕਿਸ ਤਰੀਕੇ ਨਾਲ ਰੋਕ ਸਕਦੇ ਹਾਂ, ਜਾਂ ਆਪਣੇ ਕੋਲ ਕਿਹੜੀਆਂ ਕਾਨੂੰਨੀ ਪਾਵਰਾਂ ਨੇ, ਤਾਕਤਾਂ ਨੇ, ਕਿਹੜੇ ਆਪਾਂ ਜਿਹੜੇ ਕੋਈ ਅਧਿਕਾਰੀ ਹੈ ਉਹਨਾਂ ਕੋਲ ਜਾ ਸਕਦੇ ਹਾਂ, ਉਹ ਲਿਖਤੀ ਸ਼ਿਕਾਇਤ ਕਰਨੀ ਆ, ਕਿਉਂਕਿ ਬਹੁਤ ਪਿੰਡਾਂ ਦੇ ਹਾਲਾਤ ਬਹੁਤ ਇਹੋ ਜਿਹੇ ਨੇ ਵੀ ਲੋਕ ਪਾਣੀ ਪਾਈ ਜਾਂਦੇ, ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਹ ਪਾਣੀ ਪਾਉਣ ਵਾਲੀ ਸ਼ਿਕਾਇਤ ਕਿੱਥੇ ਕਰਨੀ ਹੈ। ਸੋ ਇਸ ਕਰਕੇ ਆਪਾਂ ਥੱਲੇ ਬੈਠਦੇ ਹਾਂ ਹੁਣ, ਤੁਸੀਂ ਆਪਣੇ ਸੁਝਾਅ ਜ਼ਰੂਰ ਦਿਓ। ਧੰਨਵਾਦ ਇੱਥੇ ਜਿੰਨੀ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਟੀਮ ਆਈ ਹੈ ਉਹਨਾਂ ਦਾ, ਵੱਖ-ਵੱਖ ਪਿੰਡਾਂ ਤੋਂ ਹੋਰ ਜਿਹੜੇ ਨੌਜਵਾਨ ਬਜ਼ੁਰਗ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਹੁਣ ਆਪਾਂ ਬੈਠ ਕੇ ਜਿਹੜੀ ਅਗਲੀ ਰਣਨੀਤੀ ਉਹ ਘੜਾਂਗੇ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।